ਹਰਜੋਤ, ਜਿਸ ਨਗਰ ਨੇ ਵੱਡੇ ਵੱਡੇ ਮੱਲ ਪੈਦਾ ਕੀਤੇ ਹੈ, ਇਹਦਾ ਕਹਿੰਦੇ ਬਾਪੂ ਅੱਜ ਮਾਨੀ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਇਸ ਨਗਰ ਦੇ ਜਸਪਾਲ ਵਰਗੇ, ਗੈਰੀ ਵਰਗੇ ਵੱਡੇ ਪ੍ਰਮੋਟਰਾਂ ਦੇ ਤੌਰ ਤੇ ਨਾਮ ਹੈ। ਪਰ ਫਰਿਆਦ, ਫਰਿਆਦ ਜਿਸਮਾਨੀ ਚੁੰਬਕ ਫੜਿਆ ਹੋਇਆ ਗਿੱਟਾ, ਲੱਗਿਆ ਹੋਇਆ ਜ਼ੋਰ। ਆ ਕਬੱਡੀ, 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 ਸਿਰਾ ਲੱਗਿਆ ਪਿਆ ਹੈ। ਕਾਲਿਆ, ਕਰਦੇ ਸਿਫਤ ਮੁੰਡੇ ਦੀ।
ਵਾਹ ਓ ਸੋਹਣੇ, ਤਗੜਾ ਜੱਫਾ ਲਾ ਕੇ ਫਰਿਆਦ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ।
ਬਲਜੀਤ ਸੰਧੂ ਵੀ ਕਹਿੰਦੇ ਤੀਰਥ ਗਾਖਲ ਤੋਂ ਲੈ ਕੇ ਅੱਜ ਤੱਕ ਅਰਬੀ ਘੋੜੇ ਹੀ ਖਰੀਦਦਾ ਆਇਆ। ਆ ਵੀ ਇੱਕ ਅਰਬੀ ਘੋੜਾ, ਜਿਵੇਂ ਕਹਿੰਦੇ ਟੌਪ ਦਾ, ਟੌਪ ਦਾ ਮੱਲ ਹੈ। ਵਰਲਡ ਦੇ ਵਿੱਚ ਗੱਲਾਂ ਹੁੰਦੀਆਂ ਸੁਲਤਾਨ ਦੀਆਂ। ਹੁਣ ਦੇਖਦੇ ਵੀ ਵੱਜ ਗਈ ਕੈਂਚੀ। ਔਰ ਦੂਸਰੇ ਪਾਸੇ ਇਹ ਹੈ ਸ਼ਕਰਪੁਰੀਆ, ਜਿਸਮਾਨੀ ਚੁੰਬਕ ਦੇ ਤੌਰ ਤੇ ਜਾਣਿਆ ਜਾਂਦਾ। ਗੱਲ ਮੈਨੂੰ ਲੱਗਦਾ ਹੁਣ ਮੁਸ਼ਕਲ ਜਿਹੀ ਬਣਦੀ ਜਾ ਰਹੀ ਹੈ। ਇਹ ਵੀ ਟੌਪ ਦਾ ਜਾਫੀ ਹੈ। ਇਹਨੇ ਵੀ ਦੋ ਵਾਰ ਕੈਨੇਡਾ ਦੇ ਕੱਪਾਂ ਦੇ ਵਿੱਚ 16 ਤੇ 23 ਰਿਕਾਰਡ ਪੈਦਾ ਕੀਤੇ, ਰਿਕਾਰਡ ਬਣਾਏ ਵੀ ਨੇ, ਰਿਕਾਰਡ।
ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਆ ਇਹ ਨੌਜਵਾਨ ਹਰਿਆਣੇ ਦਾ ਰਵੀ ਕੈਲਰਮ, ਜਿਸ ਨੌਜਵਾਨ ਨੇ ਹੁਣ ਜਿਹੜਾ ਮੈਦਾਨ ਦੇ ਵਿੱਚ ਧਾਵਾ ਬੋਲਿਆ ਹੋਇਆ ਹੈ, ਕੌਣ ਰੋਕਣ ਦਾ ਯਤਨ ਕਰਦਾ ਹੈ? ਗੱਲ ਸਮੇਂ ਦੀ ਹੋਣੀ ਹੈ। ਆਓ, ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਨੇ। ਕਾਸੀਆਂ ਵਾਲਾ ਇੰਦਰਜੀਤ ਤੇ ਫਰਿਆਦ ਦੀ ਜੋੜੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਚਿੱਟੀਆਂ ਨਿੱਕਰਾਂ ਵਾਲੇ ਮਸ਼ਹੂਰ ਹੈ। ਆਓ ਫਰਿਆਦ ਜਿਸਮਾਨੀ ਚੁੰਬਕ ਫੜ ਕੇ ਗੁੱਟ ਰੋਕਣ ਦਾ ਯਤਨ ਕਰਦਾ ਹੋਇਆ। ਵਾਹ ਓਏ ਨੌਜਵਾਨ, ਬਹੁਤ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾਉਣ ਦੀ ਗੱਲ ਕੀਤੀ ਹੋਈ ਹੈ। ਦੇ ਵਿੱਚ ਅੰਨ੍ਹੀ ਜਾਨ ਹੈ। ਆਹ ਬੋਲੇ ਹੋਏ ਧਾਵੇ ਨੂੰ ਕੌਣ ਕੌਣ ਰੋਕਣ ਦਾ ਯਤਨ ਕਰੇਗਾ? ਤੇ ਚਾਰ ਜਾਫੀ ਸਾਹਮਣੇ ਤਿਆਰ ਨੇ ਕਿ ਜਾਫੀ ਚਾਰ ਤੇ ਰੇਡਰ ਇੱਕ।
ਓ ਕਿਹੜਾ ਜਾਂਦਾ ਬਾਜੀ ਜਿੱਤ?
ਔਰ ਰਾਜੇ ਖੇਲੇ ਕਰਦੀਂ ਫਿੱਟ।
ਓ ਲਿਖ ਕੇ ਨਾਮ ਖਿਡਾਰੀ ਦਾ।
ਕਿ ਗਹਿਣਾ ਬਣ ਜੂ ਮਿੱਤਰਾ ਤੇਰੀ ਜ਼ਿੰਦਗੀ ਸਾਰੀ ਦਾ। ਕਿ ਕਰਤਾ ਕਹਿਰ ਚੋਬਰਾਂ ਨੇ ਜਿਉਂ ਫੌਜ ਕਿਲੇ ਨੂੰ ਢਾਉਂਦੀ, ਆਹ ਗੱਲ ਰਾਜੇ ਖੇਲੇ ਦੀ।
ਓ ਸਿੱਧੀ ਧੂਹ ਕਾਲਜੇ ਪਾਉਂਦੀ।
ਵਾਲਾ ਤੋਤਾ ਆ, ਮੋਹਸਨ ਬਲਾਲ ਢਿੱਲੋਂ ਦੀ ਕਬੱਡੀ ਪਈ ਹੋਈ ਹੈ। ਇਕਬਾਲ, ਕਰਦੇ ਸਿਫਤ।
ਮੌਸਮ ਬਲਾਲ ਢਿੱਲੋਂ ਕਬੱਡੀ ਪਾ ਰਿਹਾ। ਮੈਚ ਕਹਿੰਦੇ ਫਰਿਆਦ ਕੋਸ਼ਿਸ਼ ਕਰ ਰਿਹਾ, ਹੁਣ ਦੇਖਿਓ ਆ ਜੱਫਾ ਵੀ ਕਹਿੰਦੇ, ਆ ਜੱਫਾ ਵੀ, ਆ ਜੱਫਾ ਵੀ ਸਿਰੇ ਦਾ। ਮੈਚ ਹੌਲੀ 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 ਲਾਗੇ ਜੇ ਆਈ ਜਾਂਦਾ, ਲਾਗੇ ਜੇ ਆਈ ਜਾਂਦਾ, ਲਾਗੇ ਜੇ ਆਈ ਜਾਂਦਾ। ਇੱਕ।